ਸਾਰਾ ਪੰਜਾਬ ਬਲੈਕ ਆਊਟ ਕੀਤਾ ਪਿਆ ਤੇ ਉਧਰ ਵੱਡੀਆਂ ਲਾਈਟਾਂ ਜਗਾ ਕੇ ਕਲਕੱਤੇ ਦੇ ਵਿੱਚ IPL match ਦੇ ਨਜ਼ਾਰੇ ਲੁੱਟੇ ਜਾ ਰਹੇ ਨੇ। ਪੰਜਾਬ ਦਾ ਕਸੂਰ ਕੀ ਆ? ਮੁੱਢ ਕਦੀਮ ਤੋਂ ਪੰਜਾਬ ਦੇ ਲੋਕ ਹਮੇਸ਼ਾ ਮਨੁੱਖਤਾ ਦਾ ਭਲਾ ਚਾਹੁੰਦੇ ਨੇ ਤੇ ਇਹਨਾਂ ਦਾ ਹੀ ਬੁਰਾ ਕਿਉਂ ਕੀਤਾ ਜਾਂਦਾ? ਇਸ ਧਰਤੀ ਨੂੰ ਬੰਜਰ ਕਿਉਂ ਬਣਾਉਣਾ ਚਾਹੁੰਦੇ ਹੋ? ਜਿਨ੍ਹਾਂ ਨੂੰ ਯੁੱਧ ਦਾ ਬਹੁਤ ਚਾਅ ਚੜ੍ਹਿਆ, ਜਾਪਾਨ ਦੇ ਵਿੱਚ ਹੀਰੋਸ਼ੀਮਾ ਨਾਗਾਸਾਕੀ ਵਾਲੇ ਸ਼ਹਿਰਾਂ ਨੂੰ ਇੱਕ ਵਾਰੀ ਜਾ ਕੇ ਦੇਖੋ, ਜਿੱਥੇ ਅੱਜ ਵੀ ਨਿਆਣੇ ਲੂਲੇ ਲੰਗੜੇ ਪੈਦਾ ਹੁੰਦੇ ਆ, ਤੇ ਉਸ ਧਰਤੀ ਤੇ ਘਾਹ ਵੀ ਨਹੀਂ ਉੱਗਿਆ ਮੁੜ ਕੇ। ਜੰਗਾਂ ਦੇ ਵਿੱਚੋਂ ਕਦੇ ਵੀ ਆਬਾਦ ਨਹੀਂ ਹੋਇਆ ਜਾਂਦਾ। ਯੁੱਧ ਜਦੋਂ ਲੜੇ ਜਾਂਦੇ ਆ, ਉਸ ਤੋਂ ਬਾਅਦ ਇੱਕ ਤਬਾਹੀ ਦਾ ਨਜ਼ਾਰਾ ਹੁੰਦਾ, ਕੌਮਾਂ ਉੱਜੜ ਜਾਂਦੀਆਂ ਨੇ, ਧਰਤੀ ਨੂੰ ਉਜਾੜ ਦਿੱਤਾ ਜਾਂਦਾ। ਇਹ ਕੁਰਸੀਆਂ ਤੇ ਬੈਠੇ ਵੱਡੇ ਹੁਕਮਰਾਨਾਂ ਦੇ ਹੁਕਮ ਦੇ ਨਾਲ ਹੁੰਦਾ, ਜਿਹੜੇ ਇੱਕ ਨਜ਼ਾਰੇ ਦੇ ਨਾਲ ਬੈਠ ਕੇ ਇਹ ਜੰਗ ਨੂੰ ਆਨੰਦ ਦੇ ਵਾਂਗ ਮਾਣਦੇ ਨੇ। ਉਹਨਾਂ ਦੇ ਹੁਕਮ ਦੇ ਉੱਤੇ ਲੱਖਾਂ ਮਾਵਾਂ ਦੇ ਪੁੱਤ ਸ਼ਹੀਦ ਹੋ ਜਾਂਦੇ ਆ। ਸਾਰੀ ਮਨੁੱਖਤਾ ਨੂੰ ਬੇਨਤੀ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗੋ, ਕਿਉਂਕਿ ਗੁਰਦੁਆਰੇ, ਮੰਦਰਾਂ, ਮਸੀਤਾਂ ਤੇ ਅਟੈਕ ਹੋ ਰਹੇ ਨੇ। ਧਾਰਮਿਕ ਸਥਾਨ ਜਿਹੜੇ ਸਾਨੂੰ ਉਸ